ਮੇਰਾ ਨਾਂ ਅੰਜੂ ਬਾਲਾ ਜੀ।
ਕਿੱਥੋਂ ਰਹਿੰਦੇ ਹੋ?
ਕੁੰਬੜੇ ਪਿੰਡ ਰਹਿੰਦੇ ਜੀ।
ਅੱਛਾ, ਹੋਇਆ ਕੀ ਸੀ?
ਹਾਂਜੀ, ਮੇਰੇ ਮੁੰਡੇ ਨੂੰ ਘਰ ਆਏ ਪੁਲਿਸ ਵਾਲੇ ਦੋ ਮੁਲਾਜ਼ਮ, ਕਹਿੰਦੇ ਵੀ ਕਾਕਾ ਕਿੱਥੇ ਹੈ? ਮੈंने ਕਿਹਾ ਜੀ ਕਾਕਾ ਘਰੇ ਅੰਦਰ ਚਾਹ ਪੀ ਰਿਹਾ। ਕਹਿੰਦੇ ਉਹਦੇ ਉੱਤੇ ਨਾ ਪਹਿਲਾਂ ਪਰਚਾ ਦਰਜ ਹੈ ਨਾ, ਐਚਐਸਓ ਸਾਹਿਬ ਨੇ ਬੁਲਾਇਆ, ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ ਉਹਦੇ ਨਾਲ।
ਪਹਿਲਾਂ ਕਾਹਦਾ ਪਰਚਾ ਦਰਜ ਹੈ? ਨਸ਼ੇ ਦਾ ਹੀ ਆ?
ਹਾਂਜੀ, ਪਹਿਲਾਂ ਵੀ ਉਹਨਾਂ ਨੇ ਝੂਠਾ ਪਰਚਾ ਮੁੰਡੇ ਦੇ ਇਦਾਂ ਹੀ ਗਲ ਪਾਇਆ ਹੋਇਆ ਮੇਰੇ ਦੇ। ਪਹਿਲਾਂ ਸਾਨੂੰ ਕੋਈ ਪ੍ਰੂਫ ਨਹੀਂ ਸੀ, ਇਸ ਕਰਕੇ ਅਸੀਂ ਮੁਰਦਾ ਨਹੀਂ ਕੋਈ ਚੱਕਿਆ। ਹੁਣ ਸਾਡੇ ਕੋਲ ਹੈਗੀ ਸੀ ਵੀਡੀਓ, ਤਾਂ ਕਰਕੇ ਅਸੀਂ ਗੱਲਬਾਤ ਅੱਗੇ ਕਰੀ ਹੈ। ਤਾਂ ਹੁਣ ਇਹ ਮੇਰੇ ਮੁੰਡੇ 'ਤੇ ਝੂਠਾ ਪਰਚਾ ਪਾਇਆ। ਅਸੀਂ ਥਾਣੇ ਗਏ ਤਾਂ ਮੇਰਾ ਮੁੰਡਾ ਸਾਨੂੰ 11 ਵਜੇ ਤੱਕ ਥਾਣੇ 'ਚ ਨਹੀਂ ਮਿਲਿਆ। ਉਸ ਤੋਂ ਬਾਅਦ ਮੁੰਡੇ ਨੂੰ ਦੂਜੇ ਦਿਨ ਪੁੱਛਿਆ ਗਿਆ, ਐਸਐਚਓ ਸਾਹਿਬ ਕਹਿੰਦੇ ਵੀ ਜਾਓ ਉਰੇ ਤੋਂ, ਵੀ ਮੁੰਡਾ ਨਹੀਂ ਹੈਗਾ ਇੱਥੇ, ਕੱਲ੍ਹ ਨੂੰ ਆ ਕੇ 5 ਵਜੇ ਗੱਲ ਕਰਿਓ। ਤਾਂ ਸਵੇਰੇ ਜਾ ਕੇ ਮੈਂ ਜਦੋਂ ਐਸਐਚਓ ਸਾਹਿਬ ਨਾਲ ਗੱਲ ਕੀਤੀ, ਐਸਐਚਓ ਸਾਹਿਬ ਕਹਿੰਦੇ ਤੇਰੇ ਮੁੰਡੇ ਤੇ ਜ਼ਿਆਦਾ ਨਹੀਂ ਪਾਇਆ, 7 ਗ੍ਰਾਮ ਹੀ ਪਾਇਆ, ਕੋਈ ਗੱਲ ਨਹੀਂ, ਜਲਦੀ ਹੋ ਜੂਗੀ ਤੇਰੇ ਮੁੰਡੇ ਦੀ ਜ਼ਮਾਨਤ, ਜਾਓ।
ਕੁੱਟਮਾਰ ਵੀ ਕੀਤੀ ਕੋਈ ਪੁਲਿਸ ਨੇ?
ਮੁੰਡੇ ਦੀ 12 ਵਜੇ ਤੱਕ ਪਤਾ ਨਹੀਂ ਕਿੱਥੇ ਇਹਨਾਂ ਨੇ ਕਮਰੇ 'ਚ ਰੱਖਿਆ ਕਿੱਥੇ। ਮੁੰਡੇ ਨੂੰ ਘਰ ਤੋਂ 6 ਵਜੇ ਲੈ ਗਏ ਇਹਨਾਂ ਨੇ, 12 ਵਜੇ ਤੱਕ ਮੇਰਾ ਮੁੰਡਾ ਪਤਾ ਨਹੀਂ ਕਿੱਥੇ ਰੱਖਿਆ, ਥਾਣੇ ਨਹੀਂ ਇਹਨਾਂ ਨੇ ਰੱਖਿਆ।
ਜਿਹੜੇ ਨਾਲ ਮੁੰਡੇ ਨੇ, ਸਾਥੀ ਨੇ ਇਹਦੇ, ਇਕੱਠੇ ਰਹਿੰਦੇ ਸੀ ਇਹ ਕੋਈ, ਉਹ ਜਿਹੜੇ ਨਾਲ ਦਿਖਾਏ ਨੇ?
ਨਹੀਂ ਜੀ, ਇਹ ਪਤਾ ਨਹੀਂ ਕਿੱਥੋਂ, ਉਹ ਮੰਦਰ ਤੋਂ ਚੱਕੇ ਆ ਜੀ। ਇੱਕ ਮੁੰਡਾ ਜਿਹੜਾ ਸੰਤੋਖਾ ਹੈ, ਉਹ ਮੰਡੀ 'ਚੋਂ ਚੱਕਿਆ ਜੀ ਇਹਨਾਂ ਨੇ। ਨਾਗ ਨੂੰ ਚੱਕਿਆ ਇਹਨਾਂ ਨੇ ਮੰਦਰ ਤੋਂ। ਮੇਰੇ ਮੁੰਡੇ ਨੂੰ ਘਰੋਂ ਲੈ ਕੇ ਗਏ, ਮੈਨੂੰ ਕਹਿੰਦੇ ਬੀਬੀ ਕਾਕਾ ਕਿੱਥੇ ਹੈ?
ਕੀ ਕੰਮ ਕਰਦਾ ਮੁੰਡਾ ਤੁਹਾਡਾ?
ਮੁੰਡਾ ਮੇਰਾ ਵਿਹਲਾ ਹੀ ਜੀ, ਪਹਿਲਾਂ ਸਿਕਿਉਰਿਟੀ ਦਾ ਕੰਮ ਕਰਦਾ ਸੀਗਾ, ਹਲੇ ਵਿਹਲਾ ਹੀ ਸੀਗਾ ਹਲੇ। ਹਾਂਜੀ, ਸਿਕਿਉਰਿਟੀ ਗਾਰਡ ਦਾ ਕੰਮ ਕਰਦਾ।
ਜੋ ਇੱਥੇ ਦੇ ਮਾਨਯੋਗ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੇ ਐਸਐਸਪੀ ਮੋਹਾਲੀ ਖਾਸ ਕਰਕੇ ਹਦਾਇਤਾਂ ਕਰ ਰਹੇ ਨੇ ਨਸ਼ੇ ਖਤਮ ਕਰਨ ਦੀਆਂ। ਅਸੀਂ ਨਸ਼ੇ ਦੇ ਖਿਲਾਫ ਹਾਂ, ਸਾਰੇ ਖਿਲਾਫ ਹੈ। ਅਸੀਂ ਬਹੁਤ ਵਾਰੀ ਪ੍ਰੈਸ ਕਾਨਫਰੰਸਾਂ ਕਰੀਆਂ, ਹੋਰ ਕਰਿਆ ਵੀ ਨਸ਼ਾ ਖਤਮ ਹੋਣਾ ਚਾਹੀਦਾ, ਨਸ਼ਾ ਵਾਲੇ ਫੜਨੇ ਚਾਹੀਦੇ, ਵੇਚਣ ਵਾਲੇ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਪਰ ਲੇਕਿਨ ਪੁਲਿਸ ਜਿਹੜੀ ਹੈ ਮੋਹਾਲੀ ਦੀ ਫੇਸ 8 ਥਾਣੇ ਦੀ, ਆਪਣੀ ਪਿੱਠ ਨੂੰ ਥਾਪੜਨ ਕਰਕੇ ਆਪਣੇ ਰੈਂਕਾਂ ਨੂੰ ਵਧਾਉਣ ਵਾਸਤੇ ਐਸਐਸਪੀ ਦੇ ਮੂਹਰੇ ਚੰਗਾ ਹੋਣ ਕਰਕੇ ਇਹ ਨਹੀਂ ਹੈ ਵੀ ਝੂਠੇ ਪਰਚੇ ਦਰਜ ਕਰੋ। ਇੱਕ ਗੱਲ ਕਰ ਲਈਏ ਤੁਹਾਡੇ ਸਾਹਮਣੇ, ਜੇ 8 ਫੇਸ ਥਾਣੇ 'ਚ ਪਰਚਾ ਐਫਆਈਆਰ ਨੰਬਰ 62 ਹੁੰਦੀ ਹੈ 23/6/24 ਨੂੰ, ਜਿਹਦੇ ਤਿੰਨ ਦੋਸ਼ੀ ਪਾਏ ਜਾਂਦੇ ਆ। ਤਿੰਨੇ ਦੋਸ਼ੀਆਂ ਕੋਲੇ 67 ਗ੍ਰਾਮ ਸਮੈਕ ਹੀਰੋਇਨ ਦਿਖਾਈ ਹੈ ਉਹਨਾਂ ਨੇ ਵੀ 7 ਗ੍ਰਾਮ ਇੱਕ ਚੋਂ ਮਿਲੀ ਹੈ, 30-30 ਗ੍ਰਾਮ ਤਿੰਨਾਂ ਚੋਂ ਮਿਲੀ ਹੈ। ਬਾਲਮੀਕ ਮੰਦਿਰ ਨੇੜੇ ਪਿੰਡ ਕੁੰਬੜੇ ਤੋਂ ਫੜੇ ਆ ਜੀ ਬੰਦੇ, ਜਿਹੜੇ ਦੋ ਵਿਅਕਤੀ ਕੁੰਬੜੇ ਬਾਲਮੀਕ ਬਰਾਦਰੀ ਨਾਲ ਸੰਬੰਧਿਤ ਹੈ, ਇੱਕ ਵਿਅਕਤੀ ਜਿਹੜਾ ਰਸੂਲਪੁਰ ਤੋਂ ਹਾਲ ਵਾਸੀ ਕੁੰਬੜਾ ਸ਼ਾਇਦ ਕਿਰਾਏਦਾਰ ਹੈਗਾ। ਤੇ ਅੱਜ ਉਹਨਾਂ ਦੀ ਮਦਰ ਖੜੀ ਹੈ। ਇਹਨਾਂ ਨੇ ਕੀ ਕੀਤਾ, ਹੌਲੀ ਹੌਲੀ ਸਾਰੇ ਪਾਸੇ ਦੇਖਦੇ ਇਹ ਮੇਰੇ ਕੋਲ ਆਏ ਵੀ ਸਾਡੇ ਨਾਲ ਧੱਕਾਸ਼ਾਹੀ ਹੋਈ ਹੈ ਜੀ, ਸਾਡਾ ਗਲਤ ਪਾਇਆ ਗਿਆ। ਪਰ ਲੇਕਿਨ ਮੁੰਡੇ ਨੂੰ ਤੁਹਾਨੂੰ ਜੇ ਫੁਟੇਜ ਦਿਖਾਵਾਂਗੇ, ਆ ਸਾਰਾ ਸਾਡੇ ਕੋਲੇ ਫੋਟੋਆਂ ਆਈਆਂ। ਉਸ ਦਿਨ 23 ਤਰੀਕ ਨੂੰ ਸ਼ਾਮ ਨੂੰ 6 ਵਜੇ ਦੋ ਵਿਅਕਤੀ ਜਿਹੜੇ ਪੁਲਿਸ ਅਧਿਕਾਰੀ 8 ਫੇਸ ਥਾਣੇ ਦੇ ਦੋ ਅਧਿਕਾਰੀ ਐਕਟਿਵਾ ਤੇ ਚਿੱਟੀ ਤੇ ਲੈ ਕੇ ਘਰੇ ਜਾਂਦੇ ਆ। ਇਹਨਾਂ ਨੂੰ ਪੁੱਛਦੇ ਆ, ਬੀਬੀ ਤੇਰਾ ਬੇਟਾ ਕਿੱਥੇ? ਉਹਦੇ ਪਹਿਲਾਂ ਵੀ ਇੱਕ ਪਰਚਾ ਅਸੀਂ ਪਾਇਆ ਵਾ, ਉਹਦੇ ਵਿੱਚ ਪੁੱਛ ਪੜਤਾਲ ਕਰਨੀ ਹੈ, ਫਲਾਣਾ ਕਰਨੀ ਹੈ। ਉਹ ਬਹਾਨੇ ਸਿਰ ਇਹਨਾਂ ਨੇ ਕਹਿਤਾ ਜੀ ਚਾਹ ਪੀ ਰਿਹਾ ਅੰਦਰ ਬੈਠਿਆ। ਉਹ ਮੁੰਡਾ 10-12 ਮਿੰਟ 'ਚ, 15 ਮਿੰਟ 'ਚ ਤਿਆਰ ਹੋ ਕੇ ਉਹ ਪੁਲਿਸ ਵਾਲਿਆਂ ਕੋਲ ਆ ਜਾਂਦਾ। ਪੁਲਿਸ ਵਾਲੇ ਨੂੰ ਗੱਭੇ ਬਿਠਾਲ ਕੇ ਦੋਨੇ ਐਕਟਿਵਾ ਤੇ ਥਾਣਾ ਫੇਸ 8 ਚ ਲਿਆਉਂਦੇ ਆ। ਇਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ 'ਚ ਆ ਜਾਓ। ਜਦੋਂ ਇਹ ਪੂਰਾ ਪਰਿਵਾਰ ਥਾਣੇ 'ਚ ਆਇਆ, ਆਪਣੇ ਘਰ ਵਾਲੇ ਨੂੰ ਲੈ ਕੇ, ਆਪਣੇ ਬੇਟੇ ਨੂੰ ਲੈ ਕੇ, ਉੱਥੇ ਬੇਟਾ ਨਹੀਂ ਮਿਲਦਾ ਇਹਦਾ। ਐਸਐਚਓ ਕਹਿੰਦਾ ਵੀ ਜਾਓ ਜਿੱਥੇ ਜਾਣਾ ਤੁਸੀਂ, ਸਵੇਰੇ ਕੱਲ੍ਹ ਨੂੰ ਆਇਓ ਜੀ, ਫਲਾਣਾ ਆਇਓ। ਦੂਜੇ ਦਿਨ ਆਏ ਤਾਂ ਦੂਜੇ ਦਿਨ ਵੀ ਨਹੀਂ, ਸ਼ਾਮ ਨੂੰ ਦੂਜੇ ਦਿਨ ਹਵਾਲਾਤ 'ਚ ਬੰਦ ਮਿਲਿਆ ਮੁੰਡਾ, ਜਿਨ੍ਹਾਂ ਤੇ ਕੇਸ ਪਾਇਆ ਗਿਆ। 6 ਵਜੇ, 6 ਵੱਜ ਕੇ 1 ਮਿੰਟ ਤੇ ਫੁਟੇਜ ਆ ਰਹੇ ਆ ਵੀ ਉਹਨਾਂ ਨੂੰ ਐਕਟਿਵਾ ਤੇ ਸਿਵਲ ਵਰਦੀ 'ਚ ਦੋ ਪੁਲਿਸ ਮੁਲਾਜ਼ਮ ਘਰ ਤੋਂ ਲਿਆ ਰਹੇ ਆ।
ਕਿ ਜਿਹੜਾ FIR ਦਰਜ ਕਰ ਰਹੇ ਆ, ਉਹ ਕਹਿ ਰਹੇ ਜੀ 10:30 ਵਜੇ ਬਾਲਮੀਕ ਮੰਦਿਰ ਕੋਲੇ ਨੇੜੇ ਪਾਰਕ ਦੇ ਕੰਧ ਦੇ ਕੋਲੇ ਜਿਹੜਾ ਇਹ ਨਸ਼ਾ ਵੇਚ ਰਹੇ ਸੀ ਤਿੰਨ ਵਿਅਕਤੀ। ਇੱਕ ਇੱਕ ਕਰਕੇ ਜਦੋਂ ਦੌੜਨ ਲੱਗਿਆ, ਭੱਜਣ ਲੱਗਿਆ, ਅਸੀਂ ਪੁਲਿਸ ਨੇ ਰੇਡ ਕੀਤੀ, ਪਰ ਜਦੋਂ ਦੌੜਨ ਲੱਗੇ ਤਾਂ ਇਹ ਫੜ ਲਏ ਜੀ। ਤਾਂ ਅਸੀਂ ਜਿਹੜੀ ਹੈ ਜਿਹ 'ਚ ਪੰਜ ਛੇ ਪੁਲਿਸ ਮੁਲਾਜ਼ਮਾਂ ਦੀ ਇੱਕ ਟੀਮ ਬਣਾਈ, ਜਿਵੇਂ ਰਕੇਸ਼ ਕੁਮਾਰ ਜੀ, ਅਸ਼ਵਨੀ ਜੀ, ਫਲਾਣਾ ਜੀ, ਉਹ ਸਾਰਿਆਂ ਦੇ ਨਾਮ ਪਾਏ ਹੋਏ FIR 'ਚ। ਮੇਰੀ ਇਹ ਬੇਨਤੀ ਹੈ ਵੀ ਮਾਨਯੋਗ DGP ਸਾਹਿਬ, ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਝੂਠੇ ਪਰਚੇ ਪਾ ਕੇ ਅੰਦਰ ਕਰਦੇ ਨੇ, ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ ਤੇ ਪੁਲਿਸ ਦੇ ਖਿਲਾਫ, ਚਾਹੇ ਉਹ DSP ਹੋਏ, ਇੱਥੇ ਦਾ SHO ਹੋਏ ਜਾਂ ਜਿਹੜੇ ਮੁਲਾਜ਼ਮ ਫੜ ਕੇ ਲਏ, ਇਹਨਾਂ ਦੇ ਪੰਜ ਸੱਤ ਮੁਲਾਜ਼ਮਾਂ ਤੇ FIR ਦਰਜ ਹੋਏ। ਜੋ ਸਜ਼ਾ ਉਹਨਾਂ ਨੂੰ ਨਸ਼ੇ ਮੁਤਲਕ ਹੋਣੀ ਸੀ, ਉਹ ਇਹਨਾਂ ਪੁਲਿਸ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪਹਿਲੀ ਉਦਾਹਰਨ ਨਹੀਂ ਹੈ। ਪਹਿਲਾਂ ਇੱਕ 72 ਨੰਬਰ FIR 'ਚ ਇਸੇ ਥਾਣੇ 'ਚ ਰਕੇਸ਼ ਕੁਮਾਰ ਨੇ ਇੱਕ ਬਿਆਨ ਗਾਇਬ ਕਰੇ ਸੀ ਮੇਰੇ ਖਿਲਾਫ, ਉਹਦੀ ਜਿਹੜੀ ਰਿਪੋਰਟ ਪੇਸ਼ ਕਰਦੀ ਸੀ। ਇਸੇ ਤਰ੍ਹਾਂ FIR number 14 28 ਫਰਵਰੀ ਨੂੰ ਹੋਈ ਹੈ, ਉਹਦੇ 'ਚ ਇਹੀ ਝੂਠਾ ਪਰਚਾ ਕਰਦੇ। ਮੇਰੇ ਕੋਲ 10 ਉਦਾਹਰਨਾਂ ਇਸੇ ਥਾਣੇ ਦੀ 8 ਪੇਜ ਦੀਆਂ ਹੈਗੀਆਂ ਲਗਭਗ। ਤੇ ਜੇਕਰ ਇਹ ਪੁਲਿਸ ਨੇ ਅੰਨੀ ਪੇਲੀ ਹੈ ਇਹ ਲੋਕਾਂ ਨੂੰ, ਗਰੀਬ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਉਣਾ, ਜਿਹਦੇ ਸਾਰੇ ਸਬੂਤ ਨੇ, ਇਹਨਾਂ ਤੋਂ ਉੱਪਰ ਹੋਰ ਸਬੂਤ ਕੋਈ ਦੇ ਨਹੀਂ ਸਕਦਾ ਹੈ। ਗਰੀਬ ਬੰਦਾ ਡਰਦਾ ਹੈ ਵੀ ਸਾਡੇ ਖਿਲਾਫ ਪੁਲਿਸ ਆਹ ਪਾ ਦੂਗੀ, ਆਹ ਪਾ ਦੂਗੀ। ਅੱਜ ਡਰਦੇ ਮਾਰੇ ਲੋਕ ਕੰਪਲੇਂਟਾਂ ਵੀ ਨਹੀਂ ਦਿੰਦੇ। ਇਸ ਬੀਬੀ ਨੇ ਜਿਗਰਾ ਕਰਿਆ, ਮੇਰੇ ਕੋਲ ਆਈ। ਇਹ ਕੱਲ੍ਹ ਦੀ 2 ਦਿਨ ਹੋ ਗਏ, 3 ਦਿਨ ਇੱਥੇ ਧਰਨੇ ਤੇ ਸਾਡੇ ਕੋਲ ਆਉਂਦੀ ਜਾਂਦੀ ਰਹੀ, ਤਾਂ ਅਸੀਂ ਸਾਰਾ ਜਿਹੜਾ ਰਿਕਾਰਡ ਮੁਕੰਮਲ ਕਰਕੇ ਅੱਜ ਜਿਹੜੀ ਲਿਖਤੀ ਇਹਦੀ ਕੰਪਲੇਂਟ ਹੈ, ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ, DGP Punjab ਤੇ SSP Mohali ਨੂੰ ਅਸੀਂ ਭੇਜ ਰਹੇ ਹਾਂ ਲਿਖਤੀ ਕੰਪਲੇਂਟਾਂ, ਤਾਂ ਕਿ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਪੜਤਾਲ ਕਰਕੇ, ਉੱਚ ਪੱਧਰੀ ਜਾਂਚ ਕਰਕੇ ਇਹਨਾਂ ਪੁਲਿਸ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ ਤੇ ਜਿੰਨੀ ਸਜ਼ਾ ਇਹ ਮੁੰਡਿਆਂ ਨੂੰ ਹੋਣੀ ਸੀ ਝੂਠੇ ਪਰਚੇ 'ਚ, ਉਨੀ ਸਜ਼ਾ ਇਹਨਾਂ ਨੂੰ ਹੋਵੇ। ਤੇ ਮੇਰਾ ਇਹੀ ਵਿਚਾਰ ਹੈ, ਇਹੀ ਸੁਝਾਅ ਹੈ, ਇਹੀ ਤੁਹਾਡੇ ਰਾਹੀਂ ਅਪੀਲ ਹੈ ਸਰਕਾਰ ਨੂੰ।
ਠੀਕ ਹੈ।